ਹਾਂਜੀ ਬਾਬਾ ਜੀ, ਅੱਜ ਕਿਹੜੀ ਜਗ੍ਹਾ ਤੇ ਕਿੰਨੀ ਕਮੇਟੀ ਲਾਈ ਗਈ ਹੈ ਜੀ?
ਜੋ ਬੋਲੇ ਸੋ ਨਿਰਭੈ।
ਵਾਲਮੀਕ ਮਹਾਰਾਜ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਗੁਰੂ ਕੇ ਜੰਡਿਆਲਾ ਗਹਿਰੀ ਮੰਡੀ ਪਹੁੰਚੇ ਸਾਡੇ ਵੀਰ ਜੀ ਨੇ ਇੱਕ ਹਲਕਾ ਇੰਚਾਰਜ ਦਾ ਇੱਕ ਅਹੁਦਾ ਨਵਾਜਿਆ ਗਿਆ ਜੀ, ਤੇ ਸਾਨੂੰ ਵਿਸ਼ਵਾਸ ਹੈ ਵੀ ਆਪਣੀ ਤਨਦੇਹੀ ਦੇ ਨਾਲ ਆਪਣੀ ਸੇਵਾ ਨਿਭਾਉਣਗੇ ਜੀ, ਤੇ ਅੱਗੇ ਵੀ ਕੰਮ ਕਰਨ ਦੇ ਆ ਸੇਵਾ ਦਾ ਨਿਭਾਉਣੇ, ਪੱਤਰਕਾਰੀ ਵੀ ਡੇ ਕਰਨ ਜੀ, ਤੇ ਇਹਨਾਂ ਦੇ ਬਹੁਤ ਵਧੀਆ ਸੁਭਾਅ ਨੇ, ਤੇ ਜਿਹੜਾ ਇਹਨਾਂ ਨੇ ਇੰਨਾ ਇਕੱਠ ਕੀਤਾ, ਮੈਂ ਦਿਲੋਂ ਧੰਨਵਾਦ ਕਰਦਾ ਸਾਰੇ ਵੀਰਾਂ ਜਿਹੜਾ ਇਹਨਾਂ ਇਕੱਠ ਕੀਤਾ, ਜਿਹੜਾ ਸਾਡਾ ਵੀ ਇਹਨਾਂ ਮਾਣ ਵਧਾਇਆ ਜੀ।
ਬਾਬਾ ਜੀ, ਗਹਿਰੀ ਮੰਡੀ 'ਚ 11 ਮੈਂਬਰੀ ਕਮੇਟੀ ਲਾਈ ਗਈ ਹੈ ਜੀ?
ਮੈਂਬਰੀ ਕਮੇਟੀ ਦਾ ਇੱਕ ਗਠਨ ਕੀਤਾ ਗਿਆ ਜਿਹਦੇ ਵਿੱਚ ਸਾਡੀ ਸਮੂਹ ਜਥੇਬੰਦੀ ਦੇ ਆਗੂ ਕੌਮੀ ਚੇਅਰਮੈਨ ਜੀ ਸਾਡੇ ਗੁਰਭੇਜ ਸਿੰਘ ਗੋਪਾਲਾ ਜੀ, ਤੇ ਸਾਡੇ ਯੂਥ ਵਿੰਗ ਦੇ ਚੇਅਰਮੈਨ ਪੰਜਾਬ ਜਸਮੀਤ ਜੀ, ਤੇ ਸਾਡੇ ਕੋਰ ਕਮੇਟੀ ਦੇ ਸੀਨੀਅਰ ਪ੍ਰਧਾਨ ਆਪਣਾ ਨਿਰਮਲ ਸਿੰਘ ਜੀ, ਤੇ ਸਾਡੇ ਹੋਰ ਵੀ ਮੱਦੀਪੁਰ ਤੋਂ ਪ੍ਰਧਾਨ, ਸਾਡੇ ਬਲਾਕ ਪ੍ਰਧਾਨ ਜੀ ਆਪਣਾ ਮੰਗਾ ਜੀ, ਤੇ ਸਾਡੇ ਹੋਰ ਵੀ ਵੀਰ ਸਾਥੀ ਸਾਡੇ, ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਜੀ।
ਜੀ।
ਇੰਨਾ ਕਹਿੰਦਾ ਸੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ ਚੇਅਰਮੈਨ ਸਾਹਿਬ, ਕਿਹੜੀ ਜਗ੍ਹਾ ਤੇ ਅੱਜ ਤੇ ਕਿਹੜਾ ਅਹੁਦਾ ਦੇ ਕੇ ਗਿਆ ਵੀਰ ਨੂੰ ਜੀ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੀ ਅਸੀਂ ਪਿੰਡ ਗਹਿਰੀ ਮੰਡੀ, ਗੁਰੂ ਕਾ ਜੰਡਿਆਲਾ ਜੀ। ਹਾਂਜੀ, ਦਵਿੰਦਰ ਸਿੰਘ ਸਹੋਤਾ ਜੀ ਨੂੰ ਅਸੀਂ ਹਲਕਾ ਇੰਚਾਰਜ 11 ਮੈਂਬਰੀ ਕਮੇਟੀ ਲਾਈ ਆ ਜੀ। ਸਾਨੂੰ ਮਾਣ ਆ ਜੀ, ਇਹ ਪੂਰਾ ਤਨਦੇਹੀ ਨਾਲ ਆਪਣਾ ਕੰਮ ਕਰਨਗੇ। ਤੇ ਜੋ ਬੋਲੇ ਸੋ ਨਿਰਭੈ, ਭਗਵਾਨ
ਵਾਲਮੀਕ ਮਹਾਰਾਜ ਕੀ ਜੈ।
ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ ਆਪਣਾ ਜੀ?
ਜਸਮੀਤ ਸਿੰਘ ਪੰਡੋਰੀ ਗੋਲਾ, ਪੰਜਾਬ ਚੇਅਰਮੈਨ ਯੂਥ ਮੈਂ ਆਪਣੀ ਪਾਰਟੀ ਦਾ ਬਹੁਤ ਧੰਨਵਾਦ ਕਰਦਾ, ਬਾਬਾ ਜੀ ਦਾ, ਵੀਰ ਜੀ ਦਾ।
ਜੀ।
ਅਸੀਂ ਇਸ ਮੌਕੇ ਤੇ ਇਹਨੂੰ ਵੀਰ ਇਕਬਾਲੇ ਨੂੰ, ਉਹਨੂੰ ਹੈ ਦਵਿੰਦਰ ਸਿੰਘ ਸਹੋਤਾ ਜੀ ਨੂੰ ਹਲਕਾ ਇੰਚਾਰਜ ਲਾਇਆ ਜੰਡਿਆਲੇ ਗੁਰੂ ਦਾ। ਇਸ ਕਰਕੇ ਸਾਨੂੰ ਮਾਣ ਹੈ ਇਹਦੇ ਤੇ, ਬਹੁਤ ਪੁਰਾਣਾ ਸਾਡੇ ਨਾਲ ਵਿਚਰ ਰਿਹਾ ਏ। ਇਹਦੇ ਤੇ ਮਾਣ ਕਰਦੇ ਅਸੀਂ ਵੀ ਸਾਡੇ ਗਾਂਹ ਸਹਿਯੋਗ ਤੇ ਹਰ ਇੱਕ ਦੇ ਥਾਂ ਖਰਾ ਉਤਰੂਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਰੋਲ।
ਜੋ ਬੋਲੇ ਸੋ ਨਿਰਭੈ, ਵਾਲਮੀਕ ਸਵਾਮੀ ਜੀ ਕੀ ਜੈ।
ਪ੍ਰਧਾਨ ਜੀ, ਅੱਜ ਤੁਹਾਨੂੰ ਕਿਹੜੀ ਜ਼ਿੰਮੇਵਾਰੀ ਦੇ ਕੇ ਗਏ ਬਾਬਾ ਜੀ, ਬਾਬਾ ਹਰਦੇਵ ਹੁਣੀ ਜੀ?
ਮੈਨੂੰ ਸਭ ਤੋਂ ਜ਼ਿਆਦਾ ਮੈਂ ਤੁਹਾਡਾ ਮੀਡੀਆ ਰਾਹੀਂ ਤੁਹਾਡਾ ਵੀਰਾਂ ਦਾ ਵੀ ਧੰਨਵਾਦ ਕਰਦਾ, ਆਪਣੇ ਵੀਰ ਜੀ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦਾ ਤੇ ਹਰਦੇਵਨਾਥ ਬਾਬਾ ਜੀ ਦਾ ਮੈਂ ਚਰਨਾਂ ਨੂੰ ਪ੍ਰਣਾਮ ਕਰਦਾ, ਜੋ ਕਿ ਮੇਰੇ ਸਤਿਕਾਰਯੋਗ ਵੱਡੇ ਵੀਰ ਜੀ ਸਰਦਾਰ ਜਸਮੀਤ ਸਿੰਘ ਜੀ ਪੰਡੋਰੀ ਤੇ ਆਏ ਹੋਏ ਸਾਹਿਬਾਨਾਂ ਨੂੰ ਮੈਂ ਦਿਲੋਂ ਸਲੂਟ ਕਰਦਾ ਵਾਂ ਜੀ, ਜੋ ਕਿ ਇਹਨਾਂ ਨੇ ਅੱਜ ਮੈਨੂੰ ਮਾਣ ਬਖਸ਼ਿਆ ਆ ਕਿ ਹਲਕਾ ਇੰਚਾਰਜ ਦੀ ਜ਼ਿੰਮੇਵਾਰੀ, ਜੋ ਕਿ ਬਹੁਤ ਹੀ ਵੱਡਾ ਇੱਕ ਅਹੁਦਾ ਦੇ ਕੇ ਚੱਲੇ ਨੇ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਇਸ ਪਾਰਟੀ ਦੇ ਨਾਲ ਦਿਨ ਰਾਤ ਕੰਮ ਕਰਕੇ ਦਿਖਾਵਾਂਗਾ। ਇੰਨਾ ਕੁ ਫਖਰ ਔਰ ਮਾਣ ਹੋਏਗਾ ਕਿ ਅਸੀਂ ਆਪਣੇ ਗੁਰੂ ਗੋਰਖਨਾਥ, ਸੌਰੀ, ਗਿਆਨਨਾਥ ਜੀ ਮਹਾਰਾਜ ਜੀ ਦਾ ਅਸੀਂ ਕਿਸੇ ਕਿਸਮ ਦਾ ਪਿੱਠ ਨਹੀਂ ਲੱਗਣ ਦੇਵਾਂਗੇ। ਬਾਬਾ ਹਰਦੇਵਨਾਥ ਜੀ ਉਹਨਾਂ ਦੇ ਨਾਲ ਅਸੀਂ ਦਿਲੋਂ ਹਾਂ ਤੇ ਦਿਲੋਂ ਹੀ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਰਾਤ ਦਿਨ ਮਿਹਨਤ ਕਰਾਂਗੇ, ਜੋ ਕਿ ਮੇਰੀ ਆਪਣੀ ਪਿੰਡ ਗਹਿਰੀ ਮੰਡੀ ਦੀ ਸਾਰੀ ਟੀਮ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਆਪ ਦਿਲੋਂ ਲੋਕਾਂ ਦੇ ਵਿੱਚ ਵਿਚਰਾਂਗੇ। ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਕਿਸੇ ਨੂੰ ਵੀ ਮੇਰੀ ਜ਼ਰੂਰਤ ਪਵੇ, ਮੈਂ 24 ਘੰਟੇ ਸੇਵਾ ਵਿੱਚ ਹਾਜ਼ਰ ਹਾਂ। ਜੋ ਕਿ ਪਿੰਡ ਗਹਿਰੀ ਮੰਡੀ ਦੇ ਵਿਖੇ ਇਹਨਾਂ ਨੇ ਆਣ ਕੇ ਜੋ ਮੈਨੂੰ ਮਾਣ ਬਖਸ਼ਿਆ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਪ੍ਰਧਾਨ ਜੀ, 11 ਮੈਂਬਰੀ ਕਮੇਟੀ ਲਾਈ ਗਈ ਜੀ?
ਸਾਡੀ ਅੱਜ 11 ਮੈਂਬਰੀ ਕਮੇਟੀ ਬਣਾਈ ਗਈ ਹੈ ਜੀ, ਜਿਹਦੇ ਵਿੱਚ ਦਵਿੰਦਰ ਸਿੰਘ ਸਹੋਤਾ, ਜੋ ਕਿ ਦਾਸ ਦਾ ਨਾਮ ਹੈ ਜੀ, ਜੀ। ਇਹਨਾਂ ਨੂੰ ਹਲਕਾ ਇੰਚਾਰਜ ਜੰਡਿਆਲਾ ਗੁਰੂ ਤੋਂ ਇਹਨਾਂ ਨੇ ਨਿਯੁਕਤ ਕੀਤਾ ਔਰ ਉਮੀਦ ਕਰਦਾ ਕਿ ਇਹਨਾਂ ਆਪਣੀ ਪੂਰੀ ਟੀਮ ਦਾ ਮੈਂ ਨਾਲ ਸਾਥ ਲੈ ਕੇ ਪਿੰਡ ਪਿੰਡ ਵਿਚਰ ਕੇ ਵੱਧ ਤੋਂ ਵੱਧ ਇਸ ਸੰਸਥਾ ਦੇ ਨਾਲ ਹਰ ਇੱਕ ਨੂੰ ਮੈਂ ਜੋੜਾਂਗਾ ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਕਿਸੇ ਦਾ ਮੈਂ ਆਪਣੇ ਹੁੰਦਿਆਂ ਹੋਇਆਂ ਕਿਸੇ ਨਾਲ, ਗਰੀਬ ਨਾਲ ਧੱਕਾ ਨਹੀਂ ਹੋਣ ਦੇਵਾਂਗਾ, ਕਿਸੇ ਨਾਲ ਮਤਲਬ ਕਿਸੇ ਗੈਰ ਕਾਨੂੰਨੀ ਕੰਮ ਦਾ ਅਸੀਂ ਸਾਥ ਨਹੀਂ ਦੇਵਾਂਗੇ। ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਕੰਮ ਕਰਾਂਗੇ। ਜੋ ਕਿ ਜਿਵੇਂ ਹੁਣ ਮਾਹੌਲ ਚੱਲ ਰਿਹਾ ਕਿ ਮੋਟਰਸਾਈਕਲ ਰੇਹੜੀਆਂ ਦਾ ਰੌਲਾ ਪੈ ਰਿਹਾ, ਮੈਂ ਇੱਕ ਖੁਦ ਮੋਟਰਸਾਈਕਲ ਰੇਹੜੀ ਚਾਲਕ ਹਾਂ, ਜਿਹਦੇ ਵਿੱਚ ਮੈਨੂੰ ਫਖਰ ਹੈ ਔਰ ਮੈਨੂੰ ਮਾਣ ਹੈ ਕਿ ਅਸੀਂ ਮਿਹਨਤ ਕਰਦੇ ਹਾਂ, ਜਿਹਦੇ ਵਿੱਚ ਅਸੀਂ ਬਾਬਾ ਹਰਦੇਵਨਾਥ ਜੀ ਉਹਨਾਂ ਨੂੰ ਆਪਣਾ ਜਿਗਰ ਦੱਸਿਆ। ਆਪਣੀ ਸਾਡੀ ਜੋ ਵੀ ਜਿੰਨੀ ਵੀ ਸਾਡੀ ਟੀਮ ਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਮੈਂ ਆਈ ਹੋਈ ਟੀਮ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ।